ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਹਰਿਆਣੇ ਦੀਆਂ ਝੋਟੀਆਂ ਆਈਆਂ ਜੀ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਵਾਲੀਆਂ ਜੀ, ਤੇ ਬਹੁਤ ਹੀ ਕੁਆਲਿਟੀ ਦੀਆਂ ਨਿੱਕੇ ਨਿੱਕੇ ਸਿੰਗ ਵਾਲੀਆਂ ਦੋਂਦੀਆਂ ਵੀ ਝੋਟੀਆਂ ਹੈਗੀਆਂ ਜੀ। ਆਜੋ ਕਰਦੇ ਹਾਂ ਗੱਲਬਾਤ ਭਾਜੀ ਨਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਬਾਠ ਸਾਹਿਬ। ਕਿਰਪਾ ਬਾਬੇ ਦੀ, ਮੈਂ ਹਰ ਵਾਰੀ ਆਖੀਦਾ ਹੁੰਦਾ ਵੀ ਕਿਰਪਾ ਮਹਾਰਾਜ ਦੀ, ਉਹਦੀ ਕਿਰਪਾ ਵਾ, ਬੜਾ ਵਧੀਆ ਕੰਮ ਚੱਲਣ ਡਿਆ।
ਹਾਂਜੀ ਹਾਂਜੀ।
ਬਹੁਤ ਹੀ ਵਧੀਆ, ਮਤਲਬ ਕਿ ਕੁਆਲਿਟੀ ਵਾਲੀਆਂ ਝੋਟੀਆਂ ਆਈਆਂ ਵਾ ਤੇ ਵਿਕਦਾ ਵੀ ਜਾਂਦਾ ਮਾਲ।
ਅੱਛਾ ਜੀ। ਹਾਂਜੀ ਹਾਂਜੀ।
ਕਿਰਪਾ ਵਾ, ਜੋ ਮਰਜ਼ੀ ਮਤਲਬ ਆ ਗਿਆ, ਜਦੋਂ ਰੱਬ ਦੀ ਨਿਗਾਹ ਵਾਲੀ ਮਹਾਰਾਜ ਦੀ ਹੋਵੇ ਨਾ, ਤੇ ਮਾਲ ਵੀ ਚੰਗਾ ਮਿਲਦਾ ਵਾ ਤੇ ਗਾਹਕ ਵੀ ਚੰਗੇ ਚੰਗੇ ਆਪਣੇ ਗਾਉਂ ਦੇ ਤੇ ਮਾਲ ਵਿਕਦਾ ਵੀ ਆ। ਮਈਆਂ ਸਾਫ ਸੁਥਰੀਆਂ ਵਾ ਝੋਟੀਆਂ, ਕੱਲ ਨੂੰ ਫੇਰ ਵੀਡੀਓ ਪਾਵਾਂਗੇ। ਵੇਖ ਕੇ ਦੋਂਦੀਆਂ ਖੀਰੀ ਝੋਟੀ ਵੀ ਆਈ ਆ, ਦੋਂਦੀਆਂ ਵੀ ਜ਼ਿਆਦੀਆਂ ਆਈਆਂ ਵਾ।
ਅੱਛਾ ਅੱਛਾ ਜੀ। ਦੋਂਦੀਆਂ ਵੀ।
ਦੋ ਮਈਆਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ ਵਾ। ਅੱਜ ਆਹ ਮਈਆਂ ਜਿਹੜੀਆਂ ਸੀ, ਚਲੋ ਇਹ ਨਾ ਤਿੰਨ ਪਾਉਂਦੇ ਆ, ਇੱਕ ਵੈੜ ਤੋਕੜ ਗੱਭਣ ਵਾ, ਇਹਦੀਆਂ ਚੰਗੀਆਂ ਵਾ।
ਠੀਕ ਹੈ, ਠੀਕ ਹੈ।
ਚਲੋ ਪਰਮੇਸ਼ਰ ਮਤਲਬ ਕਿ ਗੱਲ ਏਦਾਂ ਵਾ, ਸਾਰੇ ਵਪਾਰੀਆਂ ਭਰਾਵਾਂ ਦਾ ਕੰਮ ਚਲਾਵੇ, ਪਰ ਸਾਫ ਸੁਥਰਾ ਕੰਮ, ਸਾਫ ਸੁਥਰੇ ਕੰਮ ਨਾਲ ਦਾ ਨਜ਼ਾਰਾ ਨਹੀਂ।
ਹਾਂਜੀ ਹਾਂਜੀ।
ਜਿਹੜਾ ਸਾਫ ਸੁਥਰਾ ਕੰਮ ਚੱਲੂਗਾ ਕਰੂਗਾ, ਉਹਦਾ ਹੀ ਕੰਮ ਵੈਸੇ ਚੱਲਣਾ ਵਾ। ਤੇ ਜ਼ਿਆਦੀਆਂ ਮਈਆਂ ਚੰਗੀਆਂ ਵਾ, ਝੋਟੀ ਆ ਵਾ, ਦੋਂਦੀ ਆ ਝੋਟੀ।
ਹਾਂਜੀ ਹਾਂਜੀ। ਆਹ ਦੋਂਦੀ ਝੋਟੀ ਆ।
ਦੁੱਧ ਝੋਟੀ ਕੋ ਬਾਰਾਂ ਲੀਟਰ ਵਾ। ਆਹ ਬੱਚਾ ਉਹਦੇ ਨਾਲ ਨਾਲ ਵਾ, ਮੈਲਾ ਝੋਟੀ ਸੁੱਟਣ ਡਈ ਆ।
ਅੱਛਾ। ਹਾਂਜੀ ਹਾਂਜੀ। ਠੀਕ ਹੈ।
ਦਸਾਂ ਗਿਆਰਾਂ ਦਿਨਾਂ ਦੀ ਝੋਟੀ ਸੂਈ ਆ, ਪਿਓਰ ਦੋਂਦੀ ਆ। ਵੇਖੋ ਸਿੰਗ ਇਦਾਂ ਜਿੱਦਾਂ ਕਲੇਪੀ ਲਾਏ ਹੁੰਦੇ ਆ, ਉਂਗਲ ਨਾਲ ਲੰਘੂਗੀ ਵਿੱਚੋਂ ਦੀ।
ਹਾਂਜੀ ਹਾਂਜੀ। ਇਹ ਤੇ ਗੱਲ ਹੈਗੀ, ਸਹੀ ਗੱਲ।
ਚਵਾਈ ਫਿਰ ਇੰਨੀ ਜ਼ਿਆਦਾ ਚੰਗੀ ਵੀ ਤੇਰੇ ਗੱਲਾਂ ਹੀ ਗਾਲੀਆਂ ਜੱਗੀ ਤੋੜਿਆਂ ਨੂੰ, ਇਹ ਜ਼ਿਆਦੀ ਚਵਾਈ ਚੰਗੀ ਆ।
ਲਿਆਓ ਜੀ। ਬਹੁਤ ਚੰਗੀ ਹੈ।
ਬੱਚਾ ਖਾ ਲਿਆ ਜ਼ਿਆਦਾ ਥਣ ਚੱਡਾ ਚੰਗਾ।
ਲੈ ਆਓ ਜੀ। ਬਹੁਤ ਚੰਗੀ ਝੋਟੀ ਹੈ। ਆ ਵੇ ਗਾਂ ਪਛਾਂ ਐ ਬਣੀ ਹੈਗੇ, ਗਾੜੀ ਪਿਛਾੜੀ ਆ ਵੇਖੋ।
ਮੈਂ ਮੈਂ ਕੋਈ ਗੱਲ ਹੀ ਨਹੀਂ ਕਰਨ ਵਾਲੀ ਜ਼ਿਆਦਾ, ਮਤਲਬ ਕਿ ਜਿੰਨਾ ਚੱਡਾ ਪਛਾਣ ਨੂੰ ਓਨਾ ਹੀ ਗਾਂ ਨੂੰ, ਓਨਾ ਹੀ ਗਾਂ ਨੂੰ ਆ।
ਹਾਂ, ਉਹਨਾਂ ਗਾਂ ਨੂੰ, ਸਹੀ ਗੱਲ ਆ ਵੇਖੋ, ਉਹਨਾਂ ਹੀ ਗਾਂ ਨੂੰ।
ਕੋਈ ਗੱਲ ਪਰਵਾਹ ਥੋੜਾ ਕਿਤੇ ਕਰਨ ਵਾਲੀ, ਕੋਈ ਕੋਈ ਪਰਵਾਹ ਥੋੜਾ ਕਿਤੇ ਕਰਨ ਵਾਲੀ, ਜਿਆਦੀ ਜਿਆਦੀ ਕੁਆਲਿਟੀ ਵਾਲੀ ਕੱਟੀ ਇਹ।
ਹਾਂ, ਕੋਈ ਨੀ ਕੋਈ ਨੀ, ਚੱਲ। ਹਾਂ, ਬਿੰਦੀਆਂ ਦਾ ਚੱਡਾ ਨਾਲੇ।
ਹਾਂ, ਮਿੰਦੀਆਂ ਵਾਲਾ। ਬਾਕੀ ਦੁੱਧ ਝੋਟੀ ਜਿੱਡਾ ਕੱਦ ਵਾ ਨਾ, ਕੱਦ ਨਾਲੋਂ ਵੱਧ ਝੋਟੀ ਲੰਡੀ ਆ।
ਹਾਂਜੀ ਹਾਂਜੀ।
ਇਸ ਵੇਲੇ ਝੋਟੀ ਕੋ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਦੁੱਧ ਮਿੰਤੀ ਵਾਲਾ ਵਾ। ਜੇ ਇੱਕ ਥਣ ਬੱਚੇ ਨੂੰ ਛੱਡਦੇ ਤੇ ਪੰਜ ਲੀਟਰ ਤਿੰਨਾਂ ਥਣਾਂ ਚੋਂ ਦੁੱਧ ਵਾ।
ਅੱਛਾ ਜੀ।
ਤੇ ਕੱਟਾ ਵੀ ਮਗਰ ਵੇਖੋ ਕਿੱਡਾ ਟੌਪ ਦਾ ਵਾ।
ਠੀਕ ਹੈ, ਠੀਕ ਹੈ ਜੀ। ਟੌਪ ਦਾ, ਟੌਪ ਦਾ ਜੀ।
ਇਹ ਆ ਵੀ ਇਹੋ ਜੀ ਝੋਟੀ ਕਿਸੇ ਵੇਲੇ ਪੈਸਿਆਂ ਨੂੰ ਨਹੀਂ ਲੱਭਦੀ। ਜਦੋਂ ਆਪਾਂ ਮਤਲਬ ਕਿ ਆਖੀਏ ਨਾ ਵੀ ਚੰਗੀ ਸ਼ੈ ਲੈਣੀ ਆ, ਤੇ ਚੰਗੀ ਸ਼ੈ ਪੈਸੇ ਲੈ ਕੇ ਵੀ ਆਪਾਂ ਦਸ ਵੀਹ ਦਿਨ ਫਿਰੀਏ ਤੇ ਨਹੀਂ ਲੱਭਦੀ।
ਹਾਂਜੀ ਹਾਂਜੀ।
ਕੱਟੀ ਐਡੀ ਸਾਫ ਸੁਥਰੀ ਆ ਵੀ ਚੋਣ ਚੰਗੀ, ਸੀਲ ਸਲੱਗ ਚੰਗੀ ਆ, ਦੁੱਧ ਚੰਗਾ ਵਾ ਝੋਟੀ।
ਹਾਂਜੀ।
ਤੇ ਇਹੋ ਜਿਹੀ ਭਾਵੇਂ ਇੱਕ ਤੀਹ ਇੱਕ ਪੈਂਤੀ ਦੀ ਵੀ ਚਲੋ ਵਿਕਣ ਡੀਆਂ ਵਾ ਤਰ੍ਹਾਂ ਨਾਲ ਹੀ ਨਹੀਂ ਗੱਲ, ਪਰ ਆਪਾਂ ਛੋਟਾ ਹੀ ਮੁੱਲ ਕਰਨਾ ਜਿਹਦੇ ਮਤਲਬ ਕਿ ਵਿਕ ਜੇ ਮਿੰਟੋ ਮਿੰਟੀ ਟਿਕਟਾਂ ਨੂੰ।
ਵੇਗਣ ਵੇਗਣ। ਹਾਂਜੀ ਹਾਂਜੀ।
ਇੱਕ ਦਸ ਦੀ ਕੱਟੀ ਦੇਣੀ ਆ।
ਇੱਕ ਦਸ ਦੀ ਬਹੁਤ ਜਾਇਜ਼ ਰੇਟ ਆ ਤੇ ਬਾਰਾਂ ਕਿਲੋ ਦੁੱਧ ਫਿਰ ਵੀ ਵੇਖੋ ਕਿੰਨਾ ਰੇਟ ਜਾਇਜ਼ ਆ।
ਹਾਂ, ਵਿੱਚੋਂ ਪੰਜ ਸੌ ਰੁਪਇਆ ਛੋਟ ਕਰਾਂਗੇ। ਕਿੱਡੀ ਕੱਟੀ ਆ, ਕਿੱਡੀ ਸਾਫ ਆ ਕੱਟੀ।
ਆਹ ਵੇਖੋ ਕਿੰਨੀ ਸਾਫ਼ ਹੈ, ਨਾੜਾਂ ਨੂੜਾਂ ਐ ਨੀਂਦੀਆਂ ਸਾਫ਼।
ਕੱਟੀ ਏ ਕਿੱਡੀ, ਸਿੰਘ ਵੇਖੋ ਕਿੰਨਾ ਬਰੀਕ ਹੈ।
ਇੱਥੇ ਆਵੇ ਕੋਈ ਮੇਰਾ ਵੀ ਚੋਗੇ ਖੜੇ, ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਠੰਡਾ ਕਰਕੇ ਦੁੱਧ ਹੋਊਗਾ।
ਹਾਂ। ਹਾਂਜੀ ਹਾਂਜੀ।
ਆਹ ਸੂਆ ਦੂਜਾ ਜੀ, ਇਹਨੂੰ ਸੂਈ ਨੂੰ ਅੱਜ ਸਾਰਾ ਸੱਤਵਾਂ ਅੱਠਵਾਂ ਦਿਨ ਹੋਇਆ ਵਾ।
ਆਹ ਸੂਆ ਦੂਜਾ ਜੀ। ਇਹ ਵੀ ਝੋਟੀ ਬਹੁਤ ਸੋਹਣੀ।
ਇਹਦੇ ਕੋਲ ਗਿਆਰਾਂ ਲੀਟਰ ਜਾਂ ਬਾਰਾਂ ਹੀ ਹੋਊਗਾ, ਗਿਆਰਾਂ ਬਾਰਾਂ ਲੀਟਰ ਹੀ ਦੁੱਧ ਹੋਊਗਾ ਤੇ ਗਿਆਰਾਂ ਦਾ ਕੋਈ ਲੈ ਜੀ।
ਅੱਛਾ ਜੀ।
ਦੇਖੋ ਕਿੱਦਾਂ ਕੁਆਲਿਟੀ ਵਾਲੀ ਝੋਟੀ ਆ, ਥਣ ਥੁਣ ਚੰਗਾ ਵਾ, ਮਤਲਬ ਕਿ ਪੂਰ ਵੇਖੋ ਜੈਡ ਬਲੈਕ, ਸਿਰਫ ਫੁੱਲੀ ਜੀ ਮਾੜੀ ਚਿੱਟੀ ਆ, ਹੱਥ ਹੱਥ ਚੱਡੇ ਦਾ ਕੱਟੀ ਲਈ ਫਿਰਦੀ
ਹੂੰ। ਐ ਹਾਂ, ਬਸ ਮਾੜੀ ਜਿਹੀ ਚਿੱਟੀ, ਬਾਕੀ ਵੇਖੋ ਸਾਫ਼ ਹੀ।
ਬਹੁਤ ਚੰਗੀ ਮੈਂ ਵੱਡੀ ਹੈ।
ਹਾਂ,
ਸਿੰਗ ਬਹੁਤ ਚੰਗਾ, ਫੇਸ ਕੁਆਲਿਟੀ ਚੰਗੀ ਵਿਖਾ ਲਓ ਵੀ।
ਹਾਂ ਵੇਖੋ, ਬਹੁਤ ਸਾਫ ਹੈ।
ਦੇਖੋ ਸਰੀਰ ਸਰਾਰ ਬੜਾ ਚੰਗਾ, ਸਿੰਗ ਵਿਖਾ ਲਓ ਇਹਦਾ ਵੀ, ਸਿੰਗ ਵਿਖਾ ਲਓ ਕਿਸ ਤਰ੍ਹਾਂ ਦਾ,
ਹਾਂ, ਸਿੰਗ ਇਹਦਾ ਵੀ ਬਹੁਤ ਚੰਗਾ।
ਬਹੁਤ ਚੰਗੀ।
ਹਾਂ, ਇਹਨੂੰ ਲੈ ਜਾਓ।
ਨਸਲ ਵਾਲੀ ਆ ਪੂਰੀ ਕੁਆਲਿਟੀ ਵਾਲੀ। ਥਣ ਬਹੁਤ ਚੰਗਾ, ਇਹ ਥਣ ਬਹੁਤ ਚੰਗਾ।
ਹਾਂ ਵੇਖੋ, ਥਣ ਥੁਣ ਬਹੁਤ ਚੰਗੀ।
ਕੱਟਾ ਵਾ ਮਗਰੇ ਦੀ,
ਕੱਟਾ ਮਗਰ ਇਹਦੇ।
ਤਿੰਨਾਂ ਮਗਰੀ ਕੱਟੇ ਆ, ਤੇ ਤਿੰਨਾਂ ਮਗਰੀ ਕੱਟੇ ਆ। ਇਹ ਦੱਖ ਜਗੀ ਇੱਥੇ
ਹਾਂਜੀ,
ਵੇਖੋ ਕਿੱਡਾ ਲੇਵਾ ਲਾਵਾ ਸਾਫ ਸੂਫ ਆ, ਐ ਨਿੱਗਰ ਲੇਵੇ ਦੀ ਦੁੱਧ ਕੱਟੀ ਆ।
ਲੇਵਾ ਸਾਫ ਆ।
ਮੇਰੇ ਹਿਸਾਬ ਨਾਲ ਉਹ ਵੀ ਤੇਰਾਂ ਚੌਦਾਂ ਜਿੰਨਾ ਦੁੱਧ ਨੂੰ ਤੁਰੀ ਆ ਨਾ ਉਹ ਕੱਟੀ, ਉਹ ਵੀ ਤੇਰਾਂ ਚੌਦਾਂ, ਇਹ ਵੀ ਤੇਰਾਂ ਚੌਦਾਂ ਕਰ ਦੂਗੀ।
ਹਾਂਜੀ ਹਾਂਜੀ।
ਤੇ ਝੋਟੀ ਇਹ ਵੀ ਉਸ ਤਰ੍ਹਾਂ ਮੈਂ ਵੇਖਣ ਡਿਆ ਵਾਂ, ਇਹ ਵੀ ਇੱਕ ਚਾਲੀ ਦੀ ਵੇਖ ਸਕਦੀ ਆ, ਪਰ ਦੇਣ ਵਾਲੀ ਗੱਲ ਕਰਨੀ ਇਹ ਵੀ ਇਹ ਇੱਕ ਬਾਰਾਂ ਦੀ ਦੇ ਦਾਂਗੇ ਕੱਟੀ, ਇਹ ਇੱਕ ਬਾਰਾਂ ਦੀ ਦੇ ਦਾਂਗੇ, ਜਾਇਜ਼ ਹੀ ਮੁੱਲ ਕਰਕੇ ਵੇਚਣੀਆਂ ਵਾ ਵੀ ਵੇਚਣੀਆਂ ਵਾ।
ਇਹ ਇੱਕ ਬਾਰਾਂ ਦੀ ਜਾਇਜ਼ ਹੀ ਮੁੱਲ ਹੈ ਐਤਕੀ ਤੇ। ਹਾਂ।
ਐ ਮੈਂ ਕਹਿੰਦਾ ਬੋਲਾ ਹੋਊਗਾ ਨੌ ਲੀਟਰ ਜਾਂ ਦਸ ਲੀਟਰ।
ਅੱਛਾ ਜੀ,
ਆਹ ਬੱਚਾ ਮੈਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਆ, ਚੌਥਾ ਚੌਥਾ ਦਿਨ ਹੀ ਅੱਜ, ਪੰਜਵਾਂ ਨਹੀਂ ਆ ਚੌਥਾ ਹੀ ਆ, ਬੋਲਾ ਬਣਦਾ ਉਹ ਮੇਰੇ ਹਿਸਾਬ ਨਾਲ ਐਡੀਆਂ।
ਠੀਕ ਠੀਕ।
ਤੇ ਆਹ ਵੇਖੋ ਐ ਮਤਲਬ ਕਿ ਮਾਨਕੀ ਅੱਖ ਚਿੱਟੀ ਆ, ਆਹ ਦੋਵੇਂ ਅੱਖਾਂ ਇਸ ਤਰ੍ਹਾਂ ਦੀਆਂ ਹੀ ਆ, ਨੀਲੀ ਰਾਵੀ ਰੱਖਦੇ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਠੀਕ ਠੀਕ।
ਚੋਣ ਜ਼ਿਆਦੀ ਚੰਗੀ ਜੇ, ਧਾਰਾਂ ਥੋੜ੍ਹੀਆਂ ਮਰਾਉਣੀਆਂ ਸਿਰਫ, ਜ਼ਿਆਦੀ ਚੋਣ ਚੰਗੀ ਆ, ਵੀ ਜ਼ਿਆਦੀ ਚੋਣ ਚੰਗੀ ਆ, ਉਂਗਲ ਉਂਗਲ ਜਿੱਡੀ ਮੋਟੀ ਧਾਰ ਵਾ। ਇਹਦੇ ਕੋਲ ਨੌ ਤੋਂ ਦਸ ਕਿਲੋ ਬੋਲਾ, ਉਹ ਨੌ ਹੀ ਲਾ ਕੇ ਖੜੇ, ਨੌ ਲੀਟਰ ਕੋ ਲਾ ਕੇ ਖੜੇ, ਜਿਆਦੀ ਕੱਦ ਵਜਨ ਦੀ ਚੰਗੀ ਜੇ ਕਿ ਛੱਡ ਬੱਚਾ
ਅੱਛਾ ਅੱਛਾ, ਲੈ ਆਓ ਜੀ। ਬਹੁਤ ਸਾਫ ਥੱਲੇ। ਹਾਂ, ਐ ਨਾੜਾਂ ਨੂੜਾਂ ਦੀ ਨਹੀਂ ਇਹਦੇ।
ਬਹੁਤ ਜ਼ਿਆਦਾ ਚੰਗੀ ਆ ਨੇ ਯਾਰ ਵੀ।
ਹਾਂਜੀ ਹਾਂਜੀ।
ਮਤਲਬ ਕਿ ਜਿਸ ਤਰ੍ਹਾਂ ਨਾਲ ਮਈਆਂ ਸਾਰੀਆਂ ਭਾਵੇਂ ਪਾਉਣ ਨੂੰ ਅੱਜ ਪਾਉਂਦੇ ਆ ਵੀ ਆਪ ਚੈਨਲ ਦਾ ਇਹ ਗੱਲ ਸਬਸਕ੍ਰਾਈਬ ਤੇ ਗੱਲ ਤਾਂ ਵੱਧ ਤੋਂ ਵੱਧ ਲਾਇਕ ਕਰਨ, ਸਾਡੇ ਚੈਨਲ ਨਾਲ ਜੁੜ, ਚੰਗੀਆਂ ਤੋਂ ਚੰਗੀਆਂ ਮਈਆਂ ਦੀ ਗੱਲ ਇਦਾਂ ਵਾ ਵੀ ਵੀਡੀਓ ਪਵੇ। ਹੁਣ ਆਹ ਝੋਟੀ ਜਿਹੜੀ ਹੈ ਨਾ, ਆਮ ਲੋਕੀ ਇੱਕ ਦਸ ਇੱਕ ਪੰਦਰਾਂ ਦੀ ਵੇਚਦੇ ਆ, ਪਰ ਆਪਾਂ ਮੁੱਲ ਇਸ ਝੋਟੀ ਦਾ ਬਿਲਕੁਲ ਜਾਇਜ਼ ਕਰਨਾ ਵਾ ਵੀ ਭਾਵੇਂ ਖੜ ਕੇ ਮਈਆਂ ਭਾਵੇਂ ਕੋਈ ਵੇਚ ਵੀ ਲਵੇ, ਇਸ ਭਾਅ ਦੀਆਂ ਮਈਆਂ ਕਰਨੀਆਂ, ਸਿਰਫ ਮੁਨਾਫਾ ਜਾਇਜ਼ ਤੋਂ ਜਾਇਜ਼ ਹੀ। ਉਸ ਤਰ੍ਹਾਂ ਜਿਹੜੇ ਹਿਸਾਬ ਦੇ ਨਾਲ ਉੱਥੇ ਜਾਈਦਾ ਵਾ ਨਾ, ਜਿਸ ਤਰ੍ਹਾਂ ਫਿਰਨਾ ਤੁਰਨਾ ਪੈਂਦਾ, ਮਾਲ ਮਤਲਬ ਕਿ ਗੱਲ ਦਾ ਲੈਣਾ ਪੈਂਦਾ, ਮੁੱਲ ਲਾਉਣਾ ਪੈਂਦਾ, ਮੁੱਲ ਵੀ ਉੱਧਰ ਮਈਆਂ ਦਾ ਹੈਗਾ ਵਾ। ਤੇ ਇਹੋ ਜਿਹੀਆਂ ਝੋਟੀਆਂ ਤੇ ਮਤਲਬ ਕਿ ਉਸ ਤਰ੍ਹਾਂ ਲੋਕ ਭਾਵੇਂ ਇੱਕ ਚਾਲੀ ਇੱਕ ਤੀਹ ਵੀ ਮੁੱਲ ਕਰੀ ਜਾਂਦੇ ਆ, ਪਰ ਚਲੋ ਆਪਾਂ ਛੋਟੇ ਮੁਨਾਫੇ ਨਾਲ ਚਲੋ ਇਹ ਆ ਵੀ ਵੇਚੀ ਜਾਂਦੇ ਮਾਲ ਤੇ ਤੁਰਿਆ ਆਉਂਦਾ ਤੇ ਵਿਕਦਾ ਆਉਂਦਾ। ਹੁਣ ਦੋ ਤਿੰਨ ਦਿਨ ਹੋ ਗਏ ਆ ਵੇਲ ਹੀ ਨਹੀਂ ਮਿਲਿਆ ਕਿਸ ਤਰ੍ਹਾਂ ਮਾਲ ਵਿਕਿਆ ਵੀ ਕਿਸ ਤਰ੍ਹਾਂ ਮਾਲ, ਵੀਡੀਓ ਪਾਉਣ ਦਾ ਮੌਕਾ ਵੀ ਨਹੀਂ ਮਿਲਿਆ।
ਹੂੰ ਹਾਂਜੀ ਹਾਂਜੀ।
ਹੁਣ ਅੱਜ ਕੱਲ੍ਹ ਦੇ ਸਾਨੂੰ ਬੰਦੇ ਫੋਨ ਕਰਦੇ ਆ, ਅਸੀਂ ਆਪ ਮਨਾ ਕੀਤਾ ਵਾ ਵੀ ਭਾਜੀ ਸਾਡੇ ਕੋਲ ਮਾਲ ਨਹੀਂ ਗਾ ਹੈਗਾ ਹਲੇ, ਜਾਂ ਆਇਆ ਵਾ ਹਲੇ ਮਾਲ ਮਤਲਬ ਕਿ ਸਾਂਭਣ ਵਾਲਾ ਵਾ, ਇਸ ਕਰਕੇ ਡੱਕਿਆ ਵਾ ਕੰਮ ਵੀ ਇਸ ਕਰਕੇ ਡੱਕਿਆ।
ਹਾਂਜੀ ਹਾਂਜੀ।
ਹੁਣ ਜਦੋਂ ਪਰਸੋਂ ਨੂੰ ਵੀਡੀਓ ਦੂਜੀ ਪਾਵਾਂਗੇ ਨਾ, ਉਹ ਦਿਨ ਪੰਦਰਾਂ ਪੰਦਰਾਂ ਲੀਟਰ ਵਾਲੀਆਂ ਹੋਣਗੀਆਂ ਤੇ ਡੇਢ ਡੇਢ ਲੱਖ ਵਾਲੀਆਂ ਮਈਆਂ ਵੀ ਹੈਗੀਆਂ।
ਅੱਛਾ ਜੀ, ਠੀਕ ਹੈ ਠੀਕ ਹੈ।
ਜਿੱਦਾਂ ਦੀ ਕੋਈ ਮੈਂ ਚਾਹੂਗਾ ਉਦਾਂ ਦੀ ਮਿਲ ਜੂ, ਵੀ ਉਦਾਂ ਦੀ ਮਿਲ ਜੂ।
ਠੀਕ ਹੈ।
ਪਰ ਆਹ ਆਹ ਜਿਹੜੀਆਂ ਕੱਟੀਆਂ ਦੋ ਪਰਲੀਆਂ ਨਾ, ਜਿੱਦਾਂ ਦੀਆਂ ਲੋਕ ਮੰਗਦੇ ਆ ਨਾ, ਉਹ ਚੀਜ਼ ਵਾ।
ਹਾਂ ਠੀਕ, ਹਾਂਜੀ ਹਾਂਜੀ।
ਆਹ ਤੇ ਕਿਤੇ ਕਿਤੇ ਜ਼ਿਆਦਾ ਮਜ਼ੇ ਵਾਲੀ ਆ। ਤੇ ਆਹ ਮੈਂ ਤੇ ਆਹ ਤੇ ਮੈਂ ਜਿਹੜਾ ਮੇਰਾ ਵੀਰ ਕੋਈ ਬਿਨਾਂ ਵੇਖਣ ਤੋਂ ਵੀ ਲੈ ਜੇ ਭਜਾ ਕੇ, ਜ਼ਿਆਦਾ ਚੰਗੀ ਮੈਂ ਵਾ, ਭਾਵੇਂ ਨਿੱਕਾ ਜਿਹਾ ਬੱਚਾ ਚੋਲੇ ਨੂੰ,
ਚੋਣ ਹੀ ਬਹੁਤ ਚੰਗੀ ਆ ਤੇ।
ਬਹੁਤ ਚੋਣ ਮੋਟੀ ਆ।
ਜ਼ਿਆਦਾ ਚੰਗੀ ਚੋਣ।
ਚਲੋ
ਚੋਰ ਜੱਗੀ ਤੂੰ ਤੋਰ, ਬਹੁਤ ਜ਼ਿਆਦਾ ਮੈਂ ਚੰਗੀ।
ਇਹ ਤੇ ਜੀ ਕਰਦਾ ਚੋਈ ਜਾਈਏ, ਇੰਨੀ ਚੋਣ ਪੋਲੀ ਆ।
ਇਹ ਇਹ ਨਾ ਇਹ ਤੇ ਮੇਰੀ ਗਰੰਟੀ ਤੇ ਮੈਂ ਲੈ ਜੇ, ਜਿਹੜਾ ਕਿਸੇ ਕੋਲ ਵੀ
ਇਹ ਉੱਠੂਗਾ ਨਾ ਬੰਦਾ।
ਸਹੀ ਗੱਲ ਆ,
ਲੈ ਜੂ, ਬਹੁਤ ਜ਼ਿਆਦਾ ਮੈਂ ਚੰਗੀ, ਇਹ ਬਹੁਤ ਜ਼ਿਆਦਾ ਚੰਗੀ। ਜਿਹਨਾਂ ਭੈਣ ਭਰਾ ਸਾਨੂੰ ਪ੍ਰੇਮ ਕਰਦੇ ਆ ਨਾ, ਜੀ ਤੇ ਕਰਦਾ ਵੀ ਰੋਜ਼ ਹੀ ਇੱਕ ਵੀਡੀਓ ਪਾਈਏ, ਪਰ ਅਸਲ ਦੇ ਵਿੱਚ ਮਾਲ ਥੋੜਾ ਜਿਹਾ ਘੱਟ ਮਿਲਦਾ ਵੀ ਮਾਲ ਘੱਟ ਮਿਲਦਾ।
ਤੇਜ਼ ਹੋਇਆ ਨਾ ਕੰਮ।
ਸੂਈ ਸਵਾਈ ਲਿਆਉਣੀ ਪੈਂਦੀ ਆ ਫਿਰ।
ਕੱਦ ਵਜਨ ਵੀ ਫੁੱਲ ਆ।
ਹਾਂਜੀ, ਬਹੁਤ ਬਹੁਤ ਵੱਡਾ,
ਦੁੱਧ ਮੈਂ ਤੇਰਾਂ ਕਿਲੋ ਕੱਢ ਦੂਗੀ ਤਾਜੀ, ਮੈਂ ਮੈਲਾ ਮੁਲਾ ਸੁੱਟ ਕੇ ਨਾ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਦੁੱਧ ਵਧੀਆ ਕੱਢੀ ਜਾਊਗੀ।
ਚੰਗੀ ਹੈ ਝੋਟੀ।
ਹੁਣ ਇਹ ਵੇਲੇ ਨੌ ਲੀਟਰ ਹੈਗਾ ਦੁੱਧ ਵੀ, ਨੌ ਲੀਟਰ ਹੈਗਾ ਦੁੱਧ ਵਧੀਆ, ਥਣ ਬੜਾ ਕੁਆਲਿਟੀ ਵਾਲਾ।
ਅੱਛਾ ਜੀ। ਆਹ ਹਾਂਜੀ, ਥਣ ਬਹੁਤ ਕੁਆਲਿਟੀ।
ਮੁੱਲ ਤੇ ਭਾਵੇਂ ਇਹਦਾ ਮੈਂ ਤਾਂ ਵੀ ਇੱਕ ਦਸ ਹੀ ਕਰੀ ਜਾਈਏ, ਪਰ ਨਹੀਂ, ਇੱਕ ਪੰਜ ਲੱਖ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਫਿਰ ਪਚਾਨਵੇਂ ਦੀ ਦੇ ਦਾਂ।
ਦੋ ਛੱਡ ਦੋ ਹੋਰ,
ਉਹ ਤਾਂ ਪਤਾ ਗੱਲ ਕੀ, ਵੱਜਦਾ ਨਹੀਂ ਜੇ ਕੋਈ ਵੀ।
ਚੱਲ ਦੋ ਹੋਰ ਛੱਡ ਦੋ, ਚਲੋ।
ਚੱਲ ਕੋਈ ਨਹੀਂ, ਕਹਿ ਤਾ ਤੇ ਛੱਡ ਦਾਂਗੇ, ਵੀ ਛੱਡ
ਹਾਂਜੀ,
ਬਾਕੀ ਚੰਗੀ ਮੈਂ ਬੜੀ
ਦਾਂਗੇ। ਇਹ ਵੱਛੀ ਆ ਪਹਿਲਾ ਸੂਆ, ਜਰਸੀ।
ਪਹਿਲਾ ਸੂਆ, ਹੱਥ ਲੱਗ ਕੁਛ ਨਹੀਂ ਹੈ।
ਹਾਂ, ਠੰਡ ਜਗ੍ਹਾ ਹੱਥ ਫੇਰ ਕੇ ਵਿਖਾ ਪੁੱਤ, ਇਹਦਾ ਥੋੜੀ ਡਰਦੀ ਝੱਕਦੀ ਥੋੜੀ, ਫੇਰ ਦੇ ਪੁੱਤ।
ਹਾਂਜੀ ਹਾਂਜੀ,
ਡਰਦੀ ਜੀ,
ਬਹਿ ਜਾ, ਬਹਿ ਜਾ, ਭਾਵੇਂ ਥੱਲੇ ਬਹਿ ਜਾ, ਬਹਿ ਜਾ।
ਹਾਂ ਬਹੁਤ ਠੰਡੀ।
ਆ ਵੇਖੋ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਭਾਵੇਂ ਪਾ ਲਓ ਤਾਂ ਵੀ ਕੋਈ ਗੱਲ ਨਹੀਂ ਜੇ, ਬਿਨਾਂ ਨਿਆਣੇ ਚੋਲੋ ਤਾਂ ਵੀ ਕੋਈ ਗੱਲ ਨਹੀਂ।
ਅੱਛਾ ਜੀ। ਹਾਂ ਹਾਂਜੀ ਹਾਂਜੀ।
ਚਵਾਂ ਮਹੀਨਿਆਂ ਦੀ ਗੱਭਣ ਤੇ ਪੰਜ ਲੀਟਰ ਦੁੱਧ, ਚਵਾਂ ਮਹੀਨਿਆਂ ਤੋਂ ਦੋ ਚਾਰ ਦਿਨ ਅੰਦਰ ਹੀ ਹੋਊਗੀ, ਮਤਲਬ ਕਿ ਪੌਣੇ ਚਵਾਂ ਮਹੀਨਿਆਂ ਦੀ ਗੱਭਣ ਜੇ ਤੇ ਪੰਜ ਲੀਟਰ ਦੁੱਧ ਜੀ ਦੋਵਾਂ ਟਾਈਮਾਂ ਦਾ।
ਅੱਛਾ ਜੀ। ਹਾਂ ਹਾਂ ਹਾਂ
ਤੇ ਪਰ ਆਈ ਥੋੜੀ ਜੀ ਪੱਧਰੇ ਘਰੋਂ ਜੇ, ਸੇਵਾ ਨਹੀਂ ਹੁੰਦੀ ਹੈਗੀ।
ਹਾਂ, ਇਹ ਤਾਂ ਗੱਲ ਹੈਗੀ, ਸੇਵਾ ਕਰੂਗਾ ਤੇ ਵੱਧ ਦੁੱਧ ਹੋ ਜਾਊਗਾ।
ਆਹ ਸਵੇਰੇ ਚੋ ਕੇ
ਹਾਂ।
ਆ ਵੇਖੋ, ਬਹੁਤ ਠੰਡੀ
ਚੈੱਕ ਕਰਾ ਕੇ ਆਂਦੀ ਜੀ,
ਹਾਂਜੀ ਹਾਂਜੀ।
ਵੱਛੀ ਆ ਤੇ ਠੰਡੀ ਧੀਰੀ ਆ ਵੇਖੋ।
ਵੀ ਧਾਰ ਮਾਰ ਦੇ ਜੱਗੀ, ਵੀ ਚੈੱਕ ਕਰਾ ਕੇ ਨਾ, ਵੀ ਚੈੱਕ ਕਰਾ ਕੇ ਤੇ ਚੋ ਕੇ ਆਂਦੀ ਸਵੇਰੇ।
ਆ ਬਹੁਤ ਚੋਣ ਮੋਟੀ ਆ,
ਹਾਂ ਚਲੋ।
ਤੇ ਜਿਹੜਾ ਕੋਈ ਇਦਾਂ ਸਾਡੇ ਕੋਲ ਲੈ ਜੂ, ਦੋ ਦਿਨ ਤੱਕ ਆਪਣੇ ਘਰ ਜਾ ਕੇ ਚੈੱਕ ਕਰਾ ਲੇ, ਤੇ ਦੁੱਧ ਪੰਜ ਲੀਟਰ ਤੇ ਚਵਾਂ ਲੀਟਰਾਂ ਦਾ ਕੋਲ ਲੈ ਲੇ।
ਹਾਂਜੀ।
ਤੇ ਵੱਛੀ ਜਿਆਦੀ ਕੁਆਲਿਟੀ ਵਾਲੀ ਤੇ ਠੰਡੀ ਧੀਰੀ ਤੇ ਜਰਸੀ ਆ, ਜਰਸੀ ਆ ਵੱਛੀ। ਉਹਦਾ ਮੁੱਲ ਤੇ ਮਤਲਬ ਕਿ ਪੱਚੀ ਛੱਬੀ ਹਜ਼ਾਰ ਕਰੀ ਜਾਈਏ, ਵੀਹ ਦੀ ਦੇ ਦਾਂਗੇ।
ਵੀਹ ਹਜ਼ਾਰ ਦੀ।
ਹਾਂ ਚਲ ਦੋ ਹਜ਼ਾਰ ਛੋਟ ਕਰ ਦਾਂਗੇ,
ਬਹੁਤ ਠੰਡੀ ਧੀਰੀ ਵੱਛੀ।
ਦੋ ਹਜ਼ਾਰ।
ਅਠਾਰਾਂ ਦੀ ਲੈ ਜੇ ਕੋਈ ਜਾ ਕੇ ਗੱਲ ਦਾ।
ਇੱਕ ਬੱਕਰੀ
ਫਿਰ ਇੱਕ ਗੱਲ ਜੇ, ਇਹ ਵੱਛੀ ਮੈਂ ਮਤਲਬ ਕਿ ਪੈਂਤੀ ਹਜ਼ਾਰ ਦੀ ਫੇਰ ਲਵਾਂਗਾ ਆਪ।
ਠੀਕ ਹੈ, ਠੀਕ।
ਜੇ ਪੱਠ ਲਿਆ ਫੜ ਕੇ।
ਰੱਖ ਲੈ।
ਅੱਛਾ ਜੀ।
ਇਹ ਇੱਕ ਨਾ ਬੱਕਰੀ ਲਈ ਆਪਾਂ, ਬੱਕਰੀ ਦੇ ਸੀ ਦੋ ਜਵਾਕ, ਉਹ ਇੱਕ ਉਹਨਾਂ ਦਾ ਬੱਚਾ ਨਿਕਲਿਆ ਛੋਟਾ, ਦੋ ਹੀ ਬੱਕਰੀਆਂ ਉਹਨਾਂ ਕੋਲ।
ਅੱਛਾ ਜੀ।
ਇਹ ਸੂਆ ਦੂਜਾ ਜੀ। ਆਹ ਵੇਖੋ ਕਿਸ ਤਰ੍ਹਾਂ ਦਾ ਜੁਗਾੜ ਹੈ, ਆਹ ਵੇਖੋ ਥਣ ਥਣ ਕਿਸ ਤਰ੍ਹਾਂ ਦਾ ਲੱਗਾ ਹੋਇਆ।
ਹਾਂ
ਤੇ ਪਿਆ- ਪੱਠ ਨਾਲ ਉਹਨਾਂ ਨੇ ਹਿੰਦ ਲਿਆਂਦੀ ਜੇ ਤੇ ਸੂਈ ਅੱਜ ਸੱਤ ਅੱਠ ਦਿਨਾਂ ਦੀ।
ਅੱਛਾ ਜੀ।
ਪੱਠ ਨਾਲ ਆਂਦੀ ਜੇ, ਬੱਕਰੀ ਬਹੁਤ ਟੌਪ ਦੀ ਆਵੇ ਪੱਠ ਨਾਲ।
ਅੱਠ ਬਹੁਤ।
ਇੱਕ ਜਵਾਕ ਉਹਨਾਂ ਰੱਖ ਲਿਆ ਵਾ।
ਠੀਕ ਹੈ, ਠੀਕ ਹੈ।
ਇਹ ਆ ਵੇਖੋ ਥਣ ਥੁਣ ਕਿੱਦਾਂ ਵਧੀਆ। ਜੇ ਕਿਸੇ ਨੇ ਮਤਲਬ ਕਿ ਉਤਰਾ ਘਰ ਵੀ ਰੱਖਣ ਵਾਸਤੇ ਲੈਣੀ ਹੋਵੇ ਤੇ ਇੱਕ ਥਣ ਬੱਚੇ ਨੂੰ ਛੱਡੀ ਜਾਵੇ ਤੇ ਇੱਕ ਚੋਈ ਜਾਵੇ, ਚਾਹ ਪਾਣੀ ਦਾ ਵੀ ਸਰਦਾ ਜਾਊ ਉਹਨਾਂ ਦਾ ਤੇ ਵਧੀਆ। ਤੇ ਮੁੱਲ ਦੇਣ ਵਾਲੀ ਗੱਲ ਕਰਨੀ ਆ, ਪੰਦਰਾਂ ਹਜ਼ਾਰ ਦੀ ਦੇ ਦਾਂਗੇ, ਬਿਲਕੁਲ ਜਾਇਜ਼।
ਚਲੋ ਜਾਣ ਦਿਓ ਜੀ, ਜਾਣ ਦਿਓ।
ਨਹੀਂ ਚੰਗਾ ਇਹਨੂੰ ਬਸ ਇਹੋ ਪਸ਼ੂ ਆ, ਬਹੁਤ ਬਹੁਤ ਚੰਗੀਆਂ ਕੁਆਲਿਟੀ ਵਾਲੀਆਂ ਮਈਆਂ ਵਾ, ਇਹ ਕੁਆਲਿਟੀ ਵਾਲੀਆਂ ਮਈਆਂ ਵਾ ਇੱਥੇ।
ਤੇ
ਤੇ ਪਿੰਡ ਆਪਣਾ ਜੀ
ਆਹ ਆਹ ਵੇਖੋ, ਬਹੁਤ ਝੋਟੀਆਂ ਕੁਆਲਿਟੀ ਦੀਆਂ।
ਕੁਆਲਿਟੀ ਵਾਲੀਆਂ ਚੰਗੀਆਂ, ਮਤਲਬ ਕਿ ਮਾਲ ਸਾਫ ਸੁਥਰਾ ਜੀ ਕਰਦਾ ਵਾ ਵੀ ਲੈ ਕੇ ਪਾਈਏ ਵੀਡੀਓ ਦੇ ਵਿੱਚ, ਸਾਫ ਸੁਥਰੇ ਮਾਲ ਦਾ ਵਾਧਾ ਵਾ ਤੇ ਚੰਗੀ।
ਹਾਂਜੀ ਹਾਂਜੀ ਹਾਂਜੀ
ਮੈਂ ਚਲੋ ਗੱਲ ਏਦਾਂ ਵਾ ਵੀ ਮੈਂ ਤਾਂ ਉਤਰਾ ਵੈਸੇ ਵਪਾਰੀ ਤੇ ਭਾਵੇਂ ਕੋਈ ਪੱਧਰੀ ਵੀ ਮੈਂ ਮਿਲੇ, ਮੁਨਾਫੇ ਵਾਲੀ ਮਿਲੇ ਤੇ ਲੈ ਲੈਂਦਾ ਵਾ, ਪਰ ਹੁਣ ਸਾਡਾ ਕੋਈ ਮਨ ਨੂੰ ਸ਼ੌਂਕ ਜਿਹਾ ਇਹੋ ਜਿਹਾ ਜਾਗਿਆ ਵੀ ਚੰਗੀ ਮੈਂ ਹੀ ਲਈਏ, ਗੱਲ ਹੋਰ ਕੋਈ ਨਹੀਂ ਗੀ।
ਹਾਂਜੀ ਹਾਂਜੀ।
ਲਈ ਜਾਈਦਾ ਮਾਲ ਉਤਰਾ ਵੈਸੇ ਚੰਗਾ, ਮਾੜਾ ਪਸ਼ੂ ਜਿਹੜਾ ਵਾ ਗੱਲ ਏਦਾਂ ਵਾ ਵੀ ਫਿਰ ਥੋੜਾ ਜਿਹਾ ਲਾਮਾ ਆਉਂਦਾ। ਤੇ ਪਿੰਡ ਆਪਣਾ ਮੱਤੇਵਾਲ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ।